ਕਟ ਘਟ ਪੰਜ ਚਾਰ ਦਿਨ ਹੀ ਬਾਕੀ ਹੈਗੇ 25 7 ਮਹੀਨੇ ਦੀ ਗੱਬਣ ਆ ਗਈ ਮਿੱਤਰੋ ਹਾਂਜੀ ਅਸੀਂ ਕੱਲ੍ਹ ਦੋਸਤੋ ਬਹੁਤ ਸਵਾਤ ਕਰਦੇ ਮਿੱਤਰੋ ਤੇ ਅੱਜ ਨਾ ਆਪਾਂ ਬਾਈ ਜਸਵਿੰਦਰ ਕੋਲੇ ਪਹੁੰਚੇ ਹੋਏ ਹਾਂਗੇ ਬਾਈ ਜਸਵਿੰਦਰ ਕੋਲੇ ਨਾ ਮਿੱਤਰੋ ਇੱਕ ਤਾਂ ਆ ਗਈ ਪਹਿਲਾ ਸੂਆ ਸੂਣ ਵਾਲੀ ਬਿਹੜ ਤੇ ਇੱਕ ਇਧਰਲੇ ਪਾਸੇ ਵੀ ਆ ਗਈ ਬਿਹੜ ਜਿਹੜੀ ਇਹਨੇ ਵੀ ਪਹਿਲਾ ਸੂਆ ਸੂਣਾ ਤੇ ਇਹਦਾ ਘੱਟੋ ਘੱਟ ਮੈਨੂੰ ਆਇਆ ਲੱਗਦਾ ਵੀ ਬਾਈ ਤੋਂ ਬਾਕੀ ਤਾਂ ਕਨਫਰਮ ਆਪਾਂ ਬਾਈ ਤੋਂ ਕਰ ਲਾਂਗੇ ਘੱਟੋ ਘੱਟ ਡੇਢ ਕਿ ਮਹੀਨਾ ਇਹਦਾ ਵੀ ਬਾਕੀ ਆ ਤੇ ਜਿਹੜੀ ਆਹ ਬਿਹੜ ਆ ਗਈ ਨਾ ਤੇ ਇਹਦਾ ਕਦ ਕਾਠ ਨੋਟ ਕਰ ਲੋ ਚੰਗੇ ਕਦ ਕਾਠ ਵਾਲੀ ਬਾਕੀ ਬਾਈ ਦਾ ਜੇ ਗੱਲ ਕਰਗੇ ਨਾ ਇਧਰਲੇ ਪਾਸੇ ਤੁਸੀਂ ਫਾਰਮ ਦਿਖਾ ਦੇਣਾ ਮੈਂ ਤੁਹਾਨੂੰ ਇਹ ਇਧਰਲੇ ਪਾਸੇ ਪਈਆਂ ਜਿਹੜੀਆਂ ਬੱਛੀਆਂ ਆ ਗਈਆਂ ਗਾਵਾਂ ਦੀਆਂ ਤੇ ਇਹੇ ਦੇਖ ਲੋ ਮਿੱਤਰੋ ਆਪਾਂ ਇਹ ਫਾਰਮ ਆ ਗਿਆ ਬਾਈ ਦਾ ਤੇ ਆਜੋ ਆਪਾਂ ਨਾ ਉਹਨਾਂ ਨਗਾ ਦੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦਿੰਨੇ ਆਂਗੇ ਤੇ ਬਾਕੀ ਜੇਸ ਨੂੰ ਇਹਨਾਂ ਬੜਾਂ ਦੇ ਰੇਟ ਚੰਗੇ ਲੱਗੇ ਕਮੈਂਟ ਕਰਕੇ ਦੱਸਿਓ ਜਰੂਰ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਜੀ ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਤੁਸੀਂ ਆਪਦਾ ਨਾਮ ਦੱਸੋਗੇ ਮੇਰਾ ਨਾਂ ਜਸਵਿੰਦਰ ਸਿੰਘ ਬਾਈ ਜੀ ਪਿੰਡ ਮੱਖਾ ਚਹਿਲਾ ਉਹ ਲਵੇ ਹੋਈ ਨਸਮਰਾ ਪਿੰਡ ਮੱਖਾ ਚਹਿਲਾ ਜ਼ਿਲ੍ਹਾ ਮਾਨਸਾ ਠੀਕ ਹੈ ਹਾਂਜੀ ਪਿੰਡ ਆ ਗਏ ਮਿੱਤਰੋ ਮੱਖਾ ਚਹਿਲਾ ਜ਼ਿਲ੍ਹਾ ਮਾਨਸਾ ਤੇ ਰੱਲੇ ਦੇ ਕੋਲੇ ਆ ਗਿਆ ਹਾਂ ਰੱਲੇ ਕੋਲੇ ਰਹਿੰਦਾ ਠੀਕ ਆ ਅੱਛਾ ਭਾਈ ਜਸਮਿੰਦਰ ਆਹ ਜਿਹੜੀਆਂ ਆਪਾਂ ਨਾਗ ਦੇਨੇ ਦੋਨੇ ਤੇ ਇਹ ਆਪਦੇ ਘਰ ਦੇ ਆ ਕਿ ਲਿਆਂਦੇ ਹੋਏ ਘਰ ਦੇ ਆ ਬਈ ਦੋਨੇ ਘਰ ਦੇ ਆ ਦੋਨੇ ਘਰ ਦੇ ਆ ਠੀਕ ਆ ਜਿਹੜੀ ਪਹਿਲੇ ਨੰਬਰ ਦੇ ਉੱਤੇ ਆਹ ਬਿਹੜ ਆ ਗਈ ਬਾਈ ਇਹ ਬਿਹੜ ਦਾ ਪਤਾ ਕੋਈ ਕਿਹੜੇ ਸੀਮਨ ਦੀ ਆ ਜਾਂ ਕਿਹੜੇ ਸੀਮਨ ਤੋਂ ਗੱਬਣ ਆ ਇਹ ਬਾਈ ਜੀ ਗੱਬਣ ਦਾ ਹੈਗੀ ਏਬੀਐਸ ਤੋਂ ਬਾਈ ਜੀ ਠੀਕ ਹੈ ਹਾਂਜੀ ਉਹਦਾ ਆਪਾਂ ਕੋਈ ਸਟਰਾ ਵਗੈਰਾ ਸਭ ਕੁਝ ਪਏ ਠੀਕ ਹੈ ਹਾਂਜੀ ਤੇ ਆਪ ਬਾਈ ਆਪ ਬਈ ਇਹ ਆਪਣੇ ਕੋਲੇ ਮਾਗਰ ਆਈ ਸੀ ਆਪ ਨੂੰ ਇਹਦੇ ਆਪ ਦੇ ਬਾਰੇ ਨਹੀਂ ਪਤਾ ਆਪਣੇ ਕੋਲੇ ਗਾ ਆ ਕੇ ਸੂਈ ਸੀ ਇਹ ਅੱਛਾ ਇਹਦੀ ਮਾਂ ਲਿਆਂਦੀ ਸੀ ਆਪਾਂ ਨੇ ਮਾਂ ਲਿਆਂਦੀ ਹਾਂ ਉਹਦੀ ਵੀ ਮਾਂ ਇਹਦੀ ਬਾਦ ਦੋਨੇ ਲਿਆਂਦੀ ਅਸੀਂ ਦੋਨੇ ਲਿਆਂਦੀਆਂ ਸੀ ਇਹਦੀ ਮਾਂ ਨਾਲ ਹੈਗਾ ਜੀ 35 ਕਿਲੋ ਦੁੱਧ ਠੀਕ ਆ ਹਾਂਜੀ ਤੇ ਜਿਵੇਂ ਹੁਣ ਇਹਦੀ ਆਪਾਂ ਗੱਲ ਕਰ ਲਏ ਵੀ ਪਹਿਲੇ ਸੂਈ ਕਿੰਨਾ ਦੁੱਧ ਪਾ ਦੂਗੀ ਦੁੱਧ ਪਾ ਦੋ ਬਾਈ 25 ਤੋਂ 28 ਕਿਲੋ ਦੁੱਧ ਮੋਜ ਜਾਣਾ 25 ਕਿਲੋ ਮੋਜ ਜਾਣਾ ਠੀਕ ਆ ਹਾਂਜੀ ਲੈ ਫਿਰ ਖੋਲ ਨਾ ਕਰ ਆਪਾਂ ਤੋੜ ਕੇ ਦਿਖਾਗੇ ਬਾਕੀ ਤਾਂ ਨਾ ਮਿੱਤਰੋ ਜੇ ਮੈਂ ਤੁਹਾਨੂੰ ਗੱਲ ਦੱਸਾਂ ਇਹਦੀ ਆਰਡਰ ਦੀ ਕੁਆਲਿਟੀ ਚੈੱਕ ਕਰ ਲ ਫਿਕਸਰ ਡਰ ਦੀ ਐਵਰੇਜ ਆ ਮਾ ਇਹ ਆ ਦੇਖ ਲੋ ਬਾਕੀ ਲਿਆ ਬਾਈ ਕਰਾ ਇਹ ਫਿਕਸਰ ਡਰ ਵਾਲੀ ਆ ਗਈ ਬਾਈ ਕਹਿੰਦਾ ਗਾਂ ਅੱਛਾ ਬਾਈ ਕਿੰਨੇ ਦਿਨ ਲੈ ਜੂਗੀ ਇਹ ਬਿਹੜ ਇਹ ਬਾਈ ਪਸ ਮੇਰੇ ਨਾਲ 5-4 ਦਿਨ ਹੀ ਲੋ ਠੀਕ ਆ ਹਾਂ ਲੈ ਵੀ ਹੁਣ ਨਾ ਤੁਸੀਂ ਇਸ ਬਿਹੜ ਦਾ ਲੇਵਾ ਚੈੱਕ ਕਰ ਲੋ ਬਾਈ ਕਹਿੰਦਾ ਵੀ ਇਹ ਬਿਹੜ ਨੇ ਨਾ ਘਟੋ ਘਟ 5-4 ਦਿਨ ਹੀ ਬਾਕੀ ਹੈਗੇ 25-26 ਕਿਲੋ ਦੁੱਧ ਖੁੱਲਾ ਪਾਉਣਾ ਬਾਕੀ ਲੇਵੇ ਦੀ ਫਿਟਿੰਗ ਫੁੱਟਿੰਗ ਬਹੁਤ ਜਿਆਦਾ ਚੰਗੀ ਆ ਲਿਆ ਬਾਈ ਜਸਮਿੰਦਰ ਇਧਰੀ ਮੋੜ ਲਿਆ ਕਰਾ ਇਹ ਇਹ ਆ ਇੱਕ ਵਾਰੀ ਨੋਟ ਫੇਅਰ ਕਰ ਲਓ ਮਿੱਤਰੋ ਤੁਸੀਂ ਬਾਕੀ ਹੁਣ ਨਾ ਜੱਜਮੈਂਟ ਕਰ ਲਓ ਕਦ ਕਾਟ ਦੀ ਤੇ ਲੰਮੀ ਤੁਸੀਂ ਬਾਕੀ ਥਣ ਲੇਵੇ ਦੀ ਜਿਹੜੀ ਹੈਗੀ ਆ ਉਹ ਤੁਹਾਡੇ ਸਾਹਮਣੇ ਆ ਗਈ ਜਮਾ ਪੂਰੇ ਫਿੱਟ ਲੇਵੇ ਵਾਲੀ ਬਹਿੜਾ ਲੈ ਜਾ ਬਾਈ ਬਣ ਦੇ ਕਰਾ ਇਹ ਲੈ ਚੱਲ ਲੈ ਚੱਲ ਬਾਕੀ ਜਿਵੇਂ ਗੱਲ ਕਰੀ ਆ ਬਾਈ ਨੇ ਹਨਾ ਵੀ ਇਹ ਗਾਂ ਲਿਆਂਦੀ ਸੀ ਬਾਈਆਂ ਨੇ ਤੇ ਉਹਦੇ ਜੇ ਗੱਲ ਕਰਗੇ ਇੱਥੇ ਆ ਕੇ ਜਨਮ ਲੇਤਾ ਸੀ ਇਹਨੇ ਬੱਚੀ ਨੇ अच्छा भाई जी समंदर जे रेट दी गल करगे एदा फिर आपा रेट किन्ना करता रेट एदा भाई जी 1 लाख रुपया वे जी पूरा अच्छा हां ठीक आ पूरी ठंडी सी राय यही गल नी जेम मर्जी बैठी आओ ਥੱਲੇ ਹਨਾ ਠੀਕ ਹੈ ਕੋਈ ਚੱਕਰੀ ਨਹੀਂ ਹੈਗਾ ਚਲੋ ਆਏ ਨਹੀਂ ਹੈਗੀ ਵੀ ਲੱਤ ਮਾਰ ਜੂਗੀ ਠੰਡੀ ਸੀ ਜਾ ਤੇ ਜਿਵੇਂ ਇਧਰਲੀ ਆਪਾਂ ਬਹਿੜ ਦੀ ਗੱਲ ਕਰ ਲਗੇ ਹੁਣ ਹਾਂਜੀ ਵੀ ਇਸ ਬਹਿੜ ਦਾ ਪਹਿਲਾਂ ਤਾਂ ਵੀ ਸੂਣਾ ਤਾਂ ਪਲੂਣੀ ਇਹਨੇ ਥਾ ਪਰੂਣੀ ਸੂਣਾ ਵੀਰੇ ਜਿੰਨੇ ਚਰਦੀ ਇਹ ਪ੍ਰੈਗਨੈਂਟ ਆ ਗਈ ਇਹਦੀ ਵੀਰੇ ਡੇਢ ਕਮੀਨਾ ਰਹਿ ਗਿਆ ਬਸ ਡੇਢ ਤੋਂ 2 ਮਹੀਨੇ ਦੇ ਵਿੱਚ ਵਿੱਚ ਹਾਂ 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 2 ਮਹੀਨੇ ਤਾਂ ਲੈਂਦੀ ਨਹੀਂ ਡੇਢ ਕੀ ਰਹਿ ਗਿਆ ਡੇਢ ਕੀ ਰਹਿ ਗਿਆ ਹਾਂ ਹਾਂ ਠੀਕ ਆ ਤੇ ਇਹ ਫਿਰ ਹੁਣ ਇਹ ਕਿੰਨਾ ਕੁ ਦੁੱਧ ਪਾ ਦੂ ਬਈ ਜਦੋਂ ਇਹਨੇ ਸੂਣਾ ਹੋਇਆ ਇਹ ਦੋ ਦਬਾਈ ਇੱਕ ਪਾ ਦੂਗੀ 18 20 ਕਿਲੋ ਹੀ ਮੋਜ ਜਾਣਾ 18 20 ਕਿਲੋ ਮੋਜ ਜਾਣਾ ਮੋਜ ਜਾਣਾ ਇਹ ਇਹਦਾ ਵੀ ਨਹੀਂ ਪਤਾ ਸੀਵਣ ਦਾ ਨਹੀਂ ਇਹਦਾ ਨਹੀਂ ਸੀਵਣ ਦਾ ਪਤਾ ਇਹਦੀ ਵੀ এবੀਐਸ ਦਾ ਭਰਾਇਆ ਹੋਇਆਗਾ ਆਪਾਂ ਨੇ ਅੱਛਾ ਹਾਂ ਮਤਲਬ ਸੀਵਣ ਚੰਗੇ ਭਰਾਇਆ ਸੀਵਣ ਆਪਾਂ এবੀਐਸ ਦਾ ਵਰਤਿਆ ਪਿਛਲੀ ਵਾਰ ਕਹਿੰਦ ਕਿ ਪੀਡੀਐਫ ਦਾ ਵਰਤਾਂਗੇਗਾ ਹਾਂ ਠੀਕ ਹੈ ਪਿਛਲੀ ਵਾਰ ਜਿੰਨੇ ਆਪਣੇ ਕੋਲੇ ਸੂਈਆਂ ਨੇ ਸਾਰੀਆਂ ਮੰਨ ਲਓ ਇਹ ਚ ਦੋ ਬੱਚੀਆਂ ਜਿਹੜੀਆਂ ਆਈਆਂ ਨੇ ਸਾਰੀਆਂ ਹੀ এবੀਐਸ এবੀਐਸ ਦੇ ਨੇ ਆਪਣੇ ਕੋਲ এবੀਐਸ ਦੀਆਂ ਆ ਬੱਸ ਇਹ ਆਈਆਂ ਜਿਹੜੀਆਂ ਇਹ ਚ ਦੋ ਮੰਨ ਲਓ ਪੀਡੀਐਫ ਦੇ ਦੀਆਂ ਨੇ ਠੀਕ ਆ ਹਾਂਜੀ ਲੈ ਫਿਰ ਖੋਲ ਕੇ ਨਿਮਾਈ ਆ ਤੇ ਫਾਰਮ ਵਾਲੀ ਵਹਿੜ ਦੀ ਨਿਸ਼ਾਨੀ ਤੁਹਾਨੂੰ ਮੈਂ ਦੱਸ ਦਿੰਨਾ ਜੇ ਵੀ ਆਪਾਂ ਗੱਲ ਕਰ ਲਗੇ ਆ ਦੇਖੋ ਪੱਟਾਂ ਦੇ ਦਾਗ ਹਜੇ ਹੁਣ ਜਿਹੜੇ ਇਹ ਨਾ ਗੋਹੇ ਦੇ ਹੁਣ ਹੋਏ ਆ ਇਹ ਇੱਥੇ ਗੋਹਾ ਲੱਗਿਆ ਹੋਇਆ ਸੀ ਪਹਿਲਾਂ ਜਸਵਿੰਦਰ ਸਹੀ ਹੈ ਨਾ ਹਾਂ ਹਾਂ ਬਈ ਹਾਂ ਗੱਲ ਸਹੀ ਹੈ ਲੈ ਵੀ ਥਣ ਲੈਵੇ ਤੋ ਜਿਹੜੀ ਹੋਊਗੀ ਇਹ ਚਾਰ ਥਾਣੀ ਹੈ ਨਾ 4 ਬਾਈ 4 ਠੀਕ ਆ ਲੈ ਵੀ ਆਹ ਜਿਹੜੀ ਬਿਹੜ ਆ ਗਈ ਨਾ ਇਹ ਹੈਗੀ ਆ 6.5 ਮਹੀਨਿਆਂ ਦੀ ਗੱਭਣ ਆ ਗਈ ਤੇ 7.5 ਦੀ ਬਣਦੀ ਆ 7.5 ਦੀ ਵੀਰੇ ਹਾਂ 7.5 ਮਹੀਨਿਆਂ ਦੀ ਗੱਭਣ ਆ ਗਈ ਮਿੱਤਰੋ ਠੀਕ ਆ ਇਹਦਾ ਫਿਰ ਜਸਮਿੰਦਰ ਫਿਰ ਕੀ ਭਾ ਕੀਤਾਗਾ ਇਹਦਾ ਬਾਈ ਜੀ 50000 ਰੁਪਇਆ ਤੇ ਦੇਣ ਲੈਣ ਜਾਵਾ ਟਾਟਾ ਵਟਾ ਕੋਈ ਗੱਲ ਨਹੀਂ ਕਰ ਲਾਂਗੇ ਬੱਸ ਤੇ ਫਿਰ ਕੁਝ ਨਹੀਂ ਹੁੰਦਾ ਮੱਥਾ ਨਾ ਮਾਰਨਾ ਬਬੇ ਕੋਈ ਗੱਲ ਨਹੀਂ ਹੋਰ ਘਟਾ ਲਾਂਗੇ 1000 2000 ਹੋਰ ਠੀਕ ਆ ਹਾਂ ਲੈ ਚੱਲ ਕੇਰਾ ਲੈ ਭਾਈ ਆ ਵੀ ਜਿਹੜੀ ਕੋਈ ਬਾਹਾਂ ਨਹੀਂ ਹੈਗੀ ਵੀ ਜਿਵੇਂ ਧੱਕਾ ਨਹੀਂ ਕਰਦੀ ਠੰਡੀ ਸੀ ਲਾ ਕੋਈ ਚੱਕਰ ਨਹੀਂ ਹੈਗਾ ਜਿਵੇਂ ਮਰਜ਼ੀ ਤੋਰੀ ਫਿਰ ਠੀਕ ਆ ਉਹ ਨਹੀਂ ਹੈਗੀ ਵੀ ਹਾਂ ਵੀ ਸਾਲ ਮਾਰ ਕੇ ਖਾਂ ਲੰਘ ਜੂ ਨਹੀਂ ਲੋਟ ਆ ਵਹੜ ਤੇਰੀ ਮਿੱਤਰ ਪਲੀ ਪੁਲੀ ਆ ਚੰਗੀ ਆ ਤੇ ਅੱਛਾ ਭਾਈ ਜਸਮਿੰਦਰ ਨੰਬਰ ਇਹ ਕਿਹੜਾ ਚੱਲਦਾ ਆਪਣਾ ਨੰਬਰ ਵੀ ਇਹ ਆਪਣਾ ਚੱਲਦਾ 7889923400 7889923400 23400 ਹਾਂਜੀ ਠੀਕ ਆ ਬਸ ਇਹੀ ਨੰਬਰ ਲਾਉਣਾ ਨਾ ਆਪਾਂ ਹਾਂ ਹਾਂ ਇਹੀ ਨੰਬਰ ਲਾਉਣਾ ਠੀਕ ਆ ਤੇ ਲੋ ਵੀ ਮਿੱਤਰੋ ਜਿਹੜੇ ਭਰਾਵਾਂ ਦੇ ਫਿੱਟ ਆ ਗਿਆ ਨਾ ਨਾਗ ਕੋਈ ਵੀ ਤੇ ਬਾਈ ਦੇ ਇੱਥੇ ਤੁਸੀਂ ਫਾਰਮ ਤੇ ਆ ਜਾਓ ਇੱਥੇ ਆ ਕੇ ਤਸੱਲੀ ਕਰ ਲਿਓ ਤਸੱਲੀ ਕਰਕੇ ਕੋਈ ਵੀ ਨਾਗ ਜਿਹੜਾ ਹੈਗਾ ਤੁਸੀਂ ਲਿਜਾ ਸਕਦੇ ਹੋ ਠੀਕ ਆ ਤੇ ਕਿਵੇਂ ਲੱਗੀਆਂ ਮਤਲਬ ਬਹਿੜਾਂ ਸੋਨੂ ਦੱਸਿਓ ਫਿਰ ਬਾਕੀ ਧੰਨਵਾਦ ਬਾਈ ਜਸਵਿੰਦਰ ਓਕੇ ਓਕੇ ਧੰਨਵਾਦ ਬਾਈ